ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫ਼ਤਹਿ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਸ਼੍ਰੀ ਝੂਲਨੇ ਮਹਿਲ ਪਿੰਡ ਠੱਠੀ ਖਾਰਾ ਜ਼ਿਲ੍ਹਾ ਤਰਨ ਤਾਰਨ, ਜਿੱਥੇ ਅੱਜ ਵੀ ਦੀਵਾਰ ਝੂਲਦੀ ਹੈ, ਆਓ ਇਤਿਹਾਸ ਜਾਣੀਏ। ਇਸ ਗੁਰਦੁਆਰੇ ਸਾਹਿਬ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ 7 ਸਾਲ 7 ਮਹੀਨੇ ਅਤੇ 7 ਦਿਨ ਰਹੇ ਸਨ। ਇੱਕ ਦਿਨ ਗੁਰੂ ਜੀ ਇੱਥੇ ਕੀਰਤਨ ਕਰ ਰਹੇ ਸਨ ਤੇ ਕੋਲ ਦੀ ਜਹਾਂਗੀਰ ਦੇ ਹਾਥੀ ਲੰਘੇ। ਸੰਗਤ ਖੜੀ ਹੋ ਕੇ ਹਾਥੀਆਂ ਵੱਲ ਦੇਖਣ ਲੱਗ ਗਈ। ਗੁਰੂ ਜੀ ਨੇ ਕਿਹਾ, ਸੰਗਤ ਜੀ, ਤੁਹਾਡਾ ਧਿਆਨ ਕਿੱਥੇ ਹੈ? ਤਾਂ ਸੰਗਤ ਨੇ ਕਿਹਾ, ਗੁਰੂ ਜੀ, ਦੇਖੋ ਕਿੰਨੇ ਸੋਹਣੇ ਸ਼ਿੰਗਾਰੇ ਹਾਥੀ ਕਿਵੇਂ ਝੂਲਦੇ ਜਾ ਰਹੇ ਨੇ। ਤਾਂ ਗੁਰੂ ਜੀ ਨੇ ਕਿਹਾ ਕਿ ਹਾਥੀ ਸਾਹ ਵਾਲੇ ਨੇ, ਕਦੇ ਵੀ ਝੂਲਣਾ ਬੰਦ ਕਰ ਸਕਦੇ ਹੈ, ਪਰ ਇੱਥੇ ਗੁਰੂ ਘਰ ਵਿੱਚ ਦੀਵਾਰਾਂ ਝੂਲਿਆ ਕਰਨਗੀਆਂ। ਅੱਜ ਵੀ ਇਸ ਗੁਰਦੁਆਰੇ ਸਾਹਿਬ ਵਿੱਚ ਦੀਵਾਰ ਝੂਲਦੀ ਹੈ। ਇਸੇ ਤਰ੍ਹਾਂ ਤੁਸੀਂ ਹੋਰ ਵੀ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਇਸ ਚੈਨਲ ਨਾਲ ਜੁੜੇ ਰਹਿਣਾ ਅਤੇ ਵੱਧ ਤੋਂ ਵੱਧ ਆਪਣੇ ਦੋਸਤਾਂ, ਰਿਸ਼ਤੇਦਾਰਾਂ ਨਾਲ ਵੀ ਸਾਂਝਾ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਤਿਹਾਸ ਬਾਰੇ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ।